ਗੁਰਦੁਆਰਾ ਸਾਹਿਬ ਨੈਰੋਬੀ ਦੇ ਵਿੱਚ ਮੇਰਾ ਆਹ ਕਮਰਾ ਹੁੰਦਾ ਤੇ ਜਿੱਥੇ ਮੈਂ ਕਮਰੇ 'ਚ ਰੁਕਦਾ, ਉੱਥੇ ਮੇਰਾ ਖਲਾਰਾ ਐਂ ਪੈ ਜਾਂਦਾ। ਕੁਛ ਕੱਪੜੇ ਧੋਣ ਵਾਲੇ ਸੀ, ਉਹ ਸਾਰੇ ਧੋਤੇ ਗਏ। ਟਿਊਬਾਂ ਪੈਂਚਰ ਸੀ, ਉਹਨਾਂ ਦੇ ਪੈਂਚਰ ਲਾਏ। ਉਹ ਪੁਰਾਣੇ ਟਾਇਰ ਪਏ ਨੇ ਤੇ ਹੁਣ ਸਾਰਾ ਸਮਾਨ ਮੈਂ ਬੰਨ੍ਹਦਾ, ਬੰਨ੍ਹ ਕੇ ਪੈਕ ਕਰਕੇ ਫਿਰ ਅਗਲੇ ਥਾਵਾਂ ਨੂੰ ਤੁਰਦੇ ਹਾਂ। ਜਿਹੜੇ ਮਿੱਤਰ ਬੇਲੀ ਮਿਲਦੇ ਨੇ, ਪਿਆਰ ਸਤਿਕਾਰ ਨਾਲ ਬਹੁਤ ਚੀਜ਼ਾਂ ਦਿੰਦੇ ਆ, ਤੁਹਾਡਾ ਧੰਨਵਾਦ ਵੀਰੇ। ਨਿੱਕੀਆਂ ਨਿੱਕੀਆਂ ਚੀਜ਼ਾਂ ਜਿਵੇਂ ਮੱਛਰ ਵਾਲਾ ਹੋ ਗਿਆ, ਹੋਰ ਕੁਛ ਵੀ ਆ, ਤੇ ਬਹੁਤ ਚੀਜ਼ਾਂ ਜਦੋਂ ਮੇਰੇ ਕੋਲ ਵੱਧ ਵੀ ਜਾਂਦੀਆਂ ਨੇ ਤਾਂ ਰਾਹ 'ਚ ਜਿਹੜੇ ਵੀਰ ਭਰਾ ਮਿਲਦੇ ਆ ਆਪਣੇ, ਮੈਂ ਉਹਨਾਂ ਨੂੰ ਅਗਾਂਹ ਦੀ ਅਗਾਂਹ ਚੀਜ਼ਾਂ ਦਿੰਦਾ ਵੀ ਜਾਂਦਾ।
ਤੇ ਸੱਚੀ ਐਸ ਕਰਾਉਣੀ ਮੈਨੂੰ।
Ground floor.
ਕਿੱਦਾਂ ਭਾਜੀ?
ਬਹੁਤ ਵਧੀਆ।
ਵਧੀਆ ਲੱਗਾ।
ਸਾਈਕਲ ਤੇ ਮੈਂ ਨਵੇਂ ਟਾਇਰ ਪਾ ਲਏ ਤੇ ਕਮਾਲ ਦੀ ਗੱਲ ਇਹ ਹੈ ਕਿ ਟਾਇਰ ਇਹ ਮੇਡ ਇਨ ਇੰਡੀਆ, ਪਰ ਮਿਲੇ ਅਮਰੀਕਾ ਤੋਂ ਆ, ਇੰਡੀਆ 'ਚ ਨਹੀਂ ਮਿਲੇ। ਇਹ ਕੰਟੀਨੈਂਟਲ ਦੇ ਟਾਇਰ ਨੇ, ਪਤਲੇ ਟਾਇਰ ਆ ਪਹਿਲਾਂ ਵਾਲਿਆਂ ਦੇ ਮੁਕਾਬਲੇ। ਦੇਖਦੇ ਹਾਂ ਕੀ ਬਣਦਾ ਅੱਜ ਇਹਦੇ। ਚਾਅ ਮੈਨੂੰ ਨਵੇਂ ਟਾਇਰਾਂ ਦਾ।
Hello.
Hello, I am fine.
How are you? You okay?
Good.
How is Mombasa?
Mombasa is very beautiful.
It's very beautiful.
Mombasa, Kilimanjaro, Moshi, everything is beautiful.
It's very beautiful.
Yeah.
Very nice.
Let's have a food. ਚਲੀਏ ਖਾਈਏ ਰੋਟੀ। ਆ ਜਾਓ।
Yeah.
ਨਵੇਂ ਟਾਇਰਾਂ ਦਾ ਦੇਖਦੇ ਹਾਂ ਕੀ ਰਹਿੰਦਾ। ਆਜੋ। ਕਿਰਾਂ ਮੈਂ ਹੁਣ ਇੱਥੋਂ ਇੱਧਰ ਨੂੰ ਨਿਕਲਾਂ।
ਹਾਂਜੀ।
ਸਕੁਐਟ ਕਰਨਗੇ ਸਾਨੂੰ।
ਅਸੀਂ ਵੀ ਬਸ ਨਾਲ ਹੀ ਨਾਲ। ਚਲੋ।
ਠੀਕ ਹੈ ਹਰਦੀਪ ਸਿੰਘ।
ਓਕੇ ਭਾਜੀ।
Nice to meet you. ਮਿਲਦੇ ਹਾਂ ਪੰਜਾਬ।
ਠੀਕ ਹੈ।
ਓਕੇ। ਬਸ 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 ਬਸ, ਕੋਈ ਨਾ ਕੋਈ ਨਾ।
ਓਕੇ ਭਾਜੀ, ਧਿਆਨ ਰੱਖਿਓ, ਠੀਕ ਹੈ।
ਚੜ੍ਹਦੀ ਕਲਾ। ਓਕੇ ਜਨਾਬ, ਅੱਜ ਨਹੀਂ ਰੋਣਾ।
ਨਹੀਂ ਨਹੀਂ, ਥੋੜਾ ਜਿਹਾ ਅੱਜ ਧਿਆਨ।
ਜਦੋਂ ਤੁਰਦਾ ਬੰਦਾ ਇਹ ਰੋਂਦਾ।
ਓਕੇ ਭਾਜੀ।
ਓਕੇ। ਨੈਰੋਬੀ ਵੈਸਟਲੈਂਡਸ। ਪਹਿਲਾਂ ਨੈਰੋਬੀ ਤੋਂ ਈਸਟ ਵਾਲੇ ਪਾਸੇ ਗਏ ਸੀ ਤੇ ਐਰਕੀ ਆਪਾਂ ਵੈਸਟ ਵੱਲ ਨੂੰ ਜਾਵਾਂਗੇ, ਨੈਰੋਬੀ ਦੇ ਪੱਛਮ ਵੱਲ ਨੂੰ।
ਨੈਰੋਬੀ ਅੱਜ ਮੈਂ ਲੇਟ ਤੁਰਿਆ, ਤਕਰੀਬਨ 9:30 9:45 ਵਜੇ ਤੁਰਿਆ ਉੱਥੋਂ ਮੈਂ, ਕਿਉਂਕਿ ਮਿੱਤਰ ਕੁਝ ਮਿਲਣ ਵਾਲੇ ਸੀ। ਬਾਕੀ ਸਮਾਨ ਸਮੂਨ ਬੰਨ੍ਹਦਿਆਂ ਟਾਈਮ ਲੱਗਿਆ। ਨੈਰੋਬੀ ਸ਼ਹਿਰਾਂ ਦੇ ਵਿੱਚ ਸਾਈਕਲ ਚਲਾਉਣਾ ਸਭ ਤੋਂ ਔਖਾ ਕੰਮ ਲੱਗਦਾ। ਸ਼ਹਿਰਾਂ ਤੋਂ ਬਾਹਰ ਖੁੱਲ੍ਹੇ ਥਾਵਾਂ ਜੰਗਲਾਂ 'ਚ ਸੌਖਾ ਹੁੰਦਾ। ਬੀਤ ਜਾਣੀਆਂ ਏ ਰੁੱਤਾਂ ਹਾਣੀਆਂ, ਜੇ ਨਾ ਮਾਣੀਆਂ। ਚਰਖੇ ਤੇ ਇੱਕ ਪਾਸੇ ਨੈਰੋਬੀ ਦੀਆਂ ਉੱਚੀਆਂ ਬਿਲਡਿੰਗਾਂ ਦੇਖਦੇ ਹਾਂ ਆਪਾਂ, ਬਹੁਤ ਤਕੜਾ ਅਮੀਰਾਂ ਵਾਲਾ ਮਾਹੌਲ ਹੈ। ਤੇ ਜਦੋਂ ਸ਼ਹਿਰ ਤੋਂ ਬਾਹਰ-ਬਾਹਰ ਜਾਂਦੇ ਆ ਤਾਂ ਇਹੋ ਜਿਹੇ ਰੰਗ ਦਿਸਣੇ ਸ਼ੁਰੂ ਹੋ ਜਾਂਦੇ ਆ। ਇੱਥੇ ਬਹੁਤ ਵੱਡੀਆਂ ਝੁੱਗੀਆਂ ਝੌਂਪੜੀਆਂ ਵੀ ਹੈਗੀਆਂ ਇਹ ਦੇਸ਼ ਦੇ ਵਿੱਚ। ਜਿਹੜੀ ਸੜਕ ਤੇ ਇਸ ਵੇਲੇ ਮੈਂ ਸਫ਼ਰ ਕਰੀ ਜਾਂਦਾ, ਇਹ ਸੜਕ ਸਿੱਧੀ ਯੁਗਾਂਡਾ ਨੂੰ ਜਾਂਦੀ ਆ, ਹਾਈਵੇ ਆ। ਤੇ ਯੁਗਾਂਡਾ ਦਾ ਬਾਰਡਰ ਨੈਰੋਬੀ ਤੋਂ ਲਗਭਗ 450 ਕਿਲੋਮੀਟਰ ਦੂਰ ਆ। ਰਾਹ ਦੇ ਵਿੱਚ ਹੋਰ ਵੱਡੇ ਵੱਡੇ ਸ਼ਹਿਰ ਆਉਂਦੇ ਨੇ ਨੈਰੋਬੀ ਦੇ। ਤੇ ਇੱਧਰ ਨੂੰ ਜਿਵੇਂ ਜਿਵੇਂ ਜਾਵਾਂਗੇ ਆਪਾਂ ਉਚਾਈ ਵੱਲ ਜਾਵਾਂਗੇ। 1800 ਮੀਟਰ ਦੇ ਐਲੀਵੇਸ਼ਨ ਤੇ ਹੋਣਾ, ਗਾਂਹ ਚੜ੍ਹਾਈ ਹੋਰ ਪਊ, ਰਿਫਟ ਵੈਲੀ ਆਊਗੀ ਅੱਗੇ, ਤੇ ਮੁੜਕੋ ਮੁੜਕ ਹੋਊਗਾ ਕੰਮ ਪੂਰਾ। ਪਰ ਮੌਸਮ ਇੱਥੇ ਠੰਡਾ, ਜਿਵੇਂ ਆ ਜਿਹੜੇ ਤੁਰੇ ਫਿਰਦੇ ਵੀਰ ਭਰਾ, ਸਾਰਿਆਂ ਨੇ ਕੋਈ ਨਾ ਕੋਈ ਅੱਪਰ ਉੱਪਰ ਪਾਏ ਹੋਏ ਨੇ, ਹੁੱਡੀਆਂ ਪਾਈਆਂ ਹੋਈਆਂ ਨੇ। ਸ਼ਹਿਰ ਦੇ ਬਾਹਰ ਬਾਹਰ ਜਦੋਂ ਫਲਾਈਓਵਰ ਤੋਂ ਸਾਈਕਲ ਚਲਾਉਂਦੇ ਜਾਂਦੇ ਆ ਤਾਂ ਆਪਾਂ ਨੂੰ ਇਹੋ ਜਿਹਾ ਕੁਝ ਦਿਸਦਾ। ਉਹ ਫਰਨੀਚਰ ਬਣਾਈ ਜਾਂਦੇ ਨੇ, ਕੋਈ ਸਬਜ਼ੀ ਵੇਚੀ ਜਾਂਦਾ, ਕੋਈ ਕਿਤੇ ਤੁਰਿਆ ਫਿਰਦਾ ਤੇ ਕੋਈ ਕਿਤੇ ਤੁਰਿਆ ਫਿਰਦਾ। ਸੋਹਣਾ ਮਾਹੌਲ ਆ। ਸ਼ਹਿਰ ਦੇ ਬਾਹਰ ਨਹੀਂ ਹਜੇ, ਹਜੇ ਵਿੱਚ ਜੇ ਤੁਰੇ ਫਿਰਦੇ ਆ, ਟਾਈਮ ਲੱਗਣਾ ਬਾਹਰ ਨਿਕਲਣ ਤੇ। ਸ਼ਹਿਰ ਨੈਰੋਬੀ ਦੇ ਥੋੜਾ ਜਿਹਾ ਬਾਹਰ ਬਾਹਰ ਰੂਬੀਸ ਕੈਫੇ, ਸਨੈਕਸ, ਸਰਵਿਸ, ਸਾਰਾ ਕੁਝ। ਉੱਥੇ ਜਾ ਕੇ ਘੁੱਟ ਕੁ ਕੌਫੀ ਪੀ ਕੇ ਫਿਰ ਗਾਂਹ ਨੂੰ ਵਧਾਂਗੇ। ਮੌਸਮ ਬੇਸ਼ੱਕ ਠੰਡਾ, ਪਰ ਸਾਈਕਲ ਚਲਾਉਂਦੇ ਇਹਨਾਂ ਰਾਹਾਂ ਤੇ ਗਰਮੀ ਪੂਰੀ ਲੱਗਦੀ ਆ। Hello cafe, fresh all day all night. ਕਾਲੀ ਕੌਫੀ ਦਾ ਇੱਕ ਕੱਪ ਪੀ ਕੇ ਤੇ ਹੁਣ ਗਾਂਹ ਨੂੰ ਚੱਲਦੇ ਆਂ। ਬਲੈਕ ਕਾਫੀ ਇਹੋ ਜਿਹੀ ਚੀਜ਼ ਆ, ਜਦੋਂ ਉਹ ਪੀ ਕੇ ਬੰਦਾ ਵਰਕਆਊਟ ਕਰਦਾ ਸਭ ਤੋਂ ਵੱਧ ਫੈਟ ਲਾਸ ਹੁੰਦੀ ਆ। ਹਾਲਾਂਕਿ ਮੈਨੂੰ ਫੈਟ ਲਾਸ ਕਰਨ ਦੀ ਲੋੜ ਨਹੀਂ, ਪਰ ਮੈਨੂੰ ਉਹ ਵਧੀਆ ਲੱਗਦੀ ਆ। ਆਹ ਮੇਰੇ ਨਵੇਂ ਟਾਇਰ ਨੇ।
ਯੁਗਾਂਡਾ ਨੂੰ ਰਾਹ ਜਾਂਦਾ ਕਰਕੇ ਆਪਾਂ ਨੂੰ ਸਾਰਾ ਦਿਨ ਇੱਥੇ ਹੁਣ ਟਰੱਕ ਮਿਲਣਗੇ। ਸਾਰਾ ਦਿਨ ਵੀ ਨਹੀਂ, ਜਿੰਨੇ ਦਿਨ ਆਪਾਂ ਇਹ ਰਾਹ ਤੇ ਸਫ਼ਰ ਕਰਾਂਗੇ ਹਰ ਰੋਜ਼।
I'm fine.
Please give me.
The sugar cane.
Yeah, sugar cane.
Yeah.
Yeah. Hey, hello kid. How are you? Good. I have something for you. Chocolate ਰੱਖੀ ਸੀ ਮੈਂ, ਕਿੱਥੇ ਚਲੇ ਗਏ? ਹੈਗੀ ਨਹੀਂ। Good. Thank you. How much?
50.
50.
Yes.
ਰਾਹ 'ਚ ਜਾਂਦੇ ਜਾਂਦੇ ਆਪਾਂ ਨੂੰ ਮਿੱਤਰ ਮਿਲੇ ਨੇ, ਇਹ ਬੰਗਲੌਰ ਤੋਂ ਨੇ। ਹੈਲੋ, कैसे हो भाई साहब?
ठीक है।
आपका नाम?
अयप्पा।
ਅੱਬਾ?
अयप्पा।
ਆਈਅੱਪਾ।
Yes.
Okay ਆਈਅੱਪਾ, thank you ਯਾਰ। ਇਹ ਇਹਨਾਂ ਕੋਲ ਪਿੱਕੇ ਤੇ ਜਾ ਰਹੇ ਨੇ, ਕਹਿੰਦੇ ਕਿ ਜੇ ਤੁਹਾਨੂੰ ਮਦਦ ਦੀ ਲੋੜ ਆ ਤਾਂ ਮੈਨੂੰ ਚੜ੍ਹ ਸਕਦੇ ਹੋ। Thanks a lot. नकूरू में मिलेंगे आपसे।
Guarantee 100%.
हाँ, नकूरू में कुछ पंजाबी हैं, उनसे बात हुई है, पहुंचते हैं वहाँ पर।
Yes. Good luck. All the best.
Thanks a lot, thank you brother. ਇੱਥੇ ਅੱਜ ਐਕਸਪ੍ਰੈਸ ਹਾਈਵੇ ਤੋਂ ਇੱਕ ਰਾਹ ਪਾੜਦਾ ਤੇ ਰਾਹ ਇੱਧਰ ਨੂੰ ਜਾਂਦਾ ਆਪਣੇ ਖੱਬੇ ਹੱਥ। 27 ਕਿਲੋਮੀਟਰ ਦੂਰ ਆਇਆ ਮੈਂ ਸਵੇਰ ਦਾ, ਚੜ੍ਹਾਈ ਸੀ ਸਾਰੀ ਤੇ 2300 ਮੀਟਰ ਦਾ ਐਲਟੀਟਿਊਡ ਹੋ ਗਿਆ ਲਗਭਗ, ਤੇ ਸਵੇਰੇ ਮੈਂ 1500 ਮੀਟਰ ਤੋਂ ਚੱਲਿਆ ਸੀ। ਇੱਧਰ ਟਰੱਕ ਜਾਣਗੇ ਪਰ ਰਾਹ ਸੋਹਣਾ ਇਹ। MMU ਮਾਈ ਮਿਊ ਇਹੋ ਜਿਹਾ ਸ਼ਹਿਰ ਆ 19 ਕਿਲੋਮੀਟਰ ਤੇ, ਤੇ ਇਹ ਐਕਸਪ੍ਰੈਸ ਹਾਈਵੇ ਤੋਂ ਦੂਜੇ ਪਾਸੇ ਦਾ ਰਾਹ ਸੋਹਣਾ ਇਹ, ਆਲਾ ਦੁਆਲਾ ਸੋਹਣਾ ਹੋਊਗਾ ਇਹ ਤੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਵੱਡਾ ਰਾਹ ਛੱਡ ਕੇ ਟਰੱਕ ਇਸ ਰਾਹ ਤੇ ਕਾਹਤੋਂ ਆਉਂਦੇ ਆ ਸਾਰੇ। ਰਾਹ ਤੰਗ ਆ ਇਹ, ਇੱਕੋ ਸਾਧਨ ਇੱਕ ਟਾਈਮ ਤੇ ਟੱਪਦਾ ਇੱਥੋਂ ਦੀ, ਪਰ ਆਪਣੇ ਲਈ ਸੌਖਾ। ਦੋ ਦੋ ਟਰਾਲੀਆਂ ਪਾਈਆਂ ਹੁੰਦੀਆਂ।
ਕਦੇ ਕਦੇ ਇਹੋ ਜਿਹਾ ਮਾਹੌਲ ਬਣ ਜਾਂਦਾ। ਇਹ ਸੜਕ ਭੀੜੀ ਆ, ਇਹ ਇੱਕ ਵਹੀਕਲ ਉਧਰ ਉਧਰ ਹੀ ਟੱਪਦਾ ਤੇ ਮੇਰੇ ਲਈ ਰਾਹ ਕਿਹੜਾ ਬਚਿਆ? ਸੜਕ ਦੀ ਕੰਨੀ। ਤੇ ਟਾਇਰਾਂ ਦਾ ਅੱਜ ਪਤਾ ਲੱਗ ਜਾਣਾ ਵੀ ਕਿਵੇਂ ਰਹਿੰਦੇ ਆ ਇਹ। ਇਹਨਾਂ ਟਾਇਰਾਂ ਦਾ ਸਾਈਜ਼ 27.5 ਗੁਣਾ 1.5। ਪਹਿਲਾਂ ਵਾਲੇ ਟਾਇਰ ਮੇਰੇ 27.5 ਗੁਣਾ 2.10 ਸੀਗੇ ਤੇ ਉਹ ਇਹਦੇ ਨਾਲੋਂ ਵੱਧ ਚੌੜੇ ਸੀ, ਪਰ ਵਧੀਆ ਚੱਲੀ ਜਾਂਦੇ ਆ ਇਹ। ਫਿਕਰ ਘੱਟ ਆ ਮੈਨੂੰ, ਕਰੜੇ ਹੋਣੇ ਕਰਕੇ ਪੈਂਚਰ ਘੱਟ ਹੋਣਗੇ, ਹੋਣਗੇ ਤਾਂ ਸਹੀ, ਅਕਸਰ ਤਾਂ ਸਾਈਕਲ ਪੈਂਚਰ ਹੁੰਦਾ ਹੀ ਆ, ਪਰ ਉਹਦੇ ਮੁਕਾਬਲੇ ਘੱਟ ਹੋਊਗਾ। ਪਿਛਲੇ ਸਫ਼ਰਾਂ 'ਚ ਆਪਾਂ ਕੀਨੀਆ ਦੇ ਹੋਰ ਰੰਗ ਦੇਖੇ ਆ, ਸਮੁੰਦਰ ਵਾਲਾ ਪਾਸਾ, ਮਾਰੂਥਲ ਦਾ ਪਾਸਾ ਤੇ ਸ਼ਹਿਰ ਨੈਰੋਬੀ। ਜਿੱਧਰ ਨੂੰ ਹੁਣ ਜਾ ਰਹੇ ਆ, ਆਲੇ ਦੁਆਲੇ ਜੰਗਲ ਨੇ ਤੇ ਇਹ ਪੂਰਾ ਹਰਿਆਲੀ ਵਾਲਾ ਇਲਾਕਾ ਸਾਰਾ ਹੀ। ਕੀਨੀਆ ਦੀ ਵੱਡੀ ਖੇਤੀ ਆ ਜਿਹੜੀ, ਉਹ ਇਸ ਪਾਸੇ ਹੁੰਦੀ ਆ ਤੇ ਜਿਹੜੇ ਪੰਜਾਬ ਦੇ ਖੇਤੀਬਾੜੀ ਕਰਨ ਵਾਲੇ ਵੀਰ ਭਰਾ ਨੇ, ਉਹ ਇਧਰਲੇ ਪਾਸੇ ਵੱਸਦੇ ਆ ਇਹਨਾਂ ਸ਼ਹਿਰਾਂ 'ਚ ਗਾਂਹ ਜਾ ਕੇ। ਆਪਾਂ ਉਹਨਾਂ ਨੂੰ ਮਿਲਾਂਗੇ ਸਾਰਿਆਂ ਨੂੰ। ਖੜਕਾ ਬਹੁਤ ਕਰਦੇ ਆ ਇਹ। ਤੇ ਇੱਕ ਇੱਥੇ ਝੀਲ ਆ ਨਵਾਸ਼ਾ ਨਾਂ ਦੀ, ਖਾਸ ਜਗ੍ਹਾ ਉਹ, ਤੇ ਸ਼ਾਇਦ ਮੈਂ ਅੱਜ ਉੱਥੇ ਪਹੁੰਚ ਜੂੰਗਾ। ਜਿਹੜੇ ਹਿਸਾਬ ਨਾਲ ਵਧੀਆ ਜਾ ਰਿਹਾ ਸਫ਼ਰ ਇੱਧਰ ਨੂੰ, ਵਾਟਾਂ ਨਿਕਲੀ ਜਾਂਦੀਆਂ ਨੇ ਤੇਜ਼ੀ ਨਾਲ। ਇੱਥੇ ਆ ਕੇ ਇੱਕ ਪਾਸੇ ਦੇ ਦਰਖਤ ਖਤਮ ਹੋ ਜਾਂਦੇ ਆ, ਇੱਧਰ ਪਹਾੜ ਤੇ ਇੱਧਰ ਬਹੁਤ ਡੂੰਘੀਆਂ ਖੱਡਾਂ, ਦੂਰ ਤੱਕ ਸਾਰੇ ਪਹਾੜ ਦਿਸਦੇ ਨੇ। ਹਾਕੂਨਾ ਮਤਾਤਾ। ਤੇ ਆ ਜਾਨਵਰਾਂ ਦੀਆਂ ਖੱਲਾਂ, ਤਸਵੀਰਕਾਰੀਆਂ, ਪੇਂਟਿੰਗਸ, ਇਹ ਸਾਰਾ ਕੁਝ ਬਣਾ ਕੇ ਟੰਗਿਆ ਹੋਇਆ ਸੋਹਣੇ ਢੰਗ ਨਾਲ। Welcome view point, ਇੱਕ ਤਰ੍ਹਾਂ ਦਾ ਇਹ ਵਿਊ ਪੁਆਇੰਟ ਆ। ਇੱਥੇ ਖੜ ਕੇ ਉਹ ਸਾਰਾ ਝਾਕਾ ਬਾਕਾ ਦਿਸਦਾ। ਰੁਕਦੇ ਆ ਮਾੜਾ ਜਿਹਾ ਇੱਥੇ। ਟ੍ਰੈਫਿਕ ਇੱਧਰ ਪਤਾ ਨਹੀਂ ਕਾਹਤੋਂ ਯਾਰ, ਮੇਨ ਰੋਡ ਤੇ ਹੋਣੀ ਚਾਹੀਦੀ ਆ। ਮੈਨੂੰ ਇਹ ਸੀ ਇੱਧਰ ਘੱਟ ਹੋਣਗੇ। ਇੱਕ ਦਿਨ ਵੀਡੀਓ 'ਚ ਆਪਾਂ ਰਿਫਟ ਵੈਲੀ ਦੀ ਗੱਲ ਕਰਦੇ ਸੀ। ਰਿਫਟ ਵੈਲੀ ਇਹਨਾਂ ਦੇਸ਼ਾਂ ਦੀ ਪਹਾੜੀ ਲੜੀ ਆ ਤੇ ਆਪਾਂ ਰਿਫਟ ਵੈਲੀ ਤੇ ਖੜੇ ਆ। ਸਵੇਰ ਦਾ ਮੈਂ ਵਾਹਵਾ ਅਲਟੀਟਿਊਡ ਚੜਿਆ ਮੈਂ, ਤਕਰੀਬਨ 800-900 ਮੀਟਰ ਦੀ ਉਚਾਈ। ਰਿਫਟ ਵੈਲੀ ਤੇ ਰਿਫਟ ਵੈਲੀ ਦੀਆਂ ਚੜ੍ਹਾਈਆਂ ਆਪਾਂ ਚੜ੍ਹੀ ਉਤਰੀ ਜਾਂਦੇ ਆ। ਆਹ ਸਾਹਮਣੇ ਦਾ ਨਜ਼ਾਰਾ ਇੱਥੋਂ ਦਾ, ਦੂਰ ਉਹੀ ਜੰਗਲਾਂ 'ਚ ਕਿਤੇ ਨਾ ਮਾੜੀ ਮੋਟੀ ਅੱਗ ਲੱਗੀ ਆ ਤੇ ਜਵਾਲਾਮੁਖੀ ਵਾਲੇ ਸਾਰੇ ਇਹ ਪਹਾੜ ਨੇ। ਸੋਹਣਾ ਮਾਹੌਲ ਆ। ਤੇ ਜਿਹੜਾ ਹਾਈਵੇ ਦੀ ਗੱਲ ਕਰਦੇ ਆ, ਉਹ ਪਹਾੜ ਦੇ ਉੱਤੋਂ ਦੀ ਇੱਧਰ ਦੀ ਐਂ ਜਾ ਰਿਹਾ ਤੇ ਆਪਾਂ ਨੀਵੀਂ ਨੀਵੀਂ ਸੜਕ ਦੇ ਉੱਤੋਂ ਨਾਲ ਨਾਲ ਘੁੰਮਦੇ ਘੁਮਾਉਂਦੇ ਜਾਈ ਜਾਂਦੇ ਆ। ਐਂ ਕਹਿ ਲਈਏ ਵੀ ਇਹ ਹਿਮਾਚਲ ਉੱਤਰਾਖੰਡ ਵਾਲਾ ਮਾਹੌਲ ਬਣਿਆ ਹੋਇਆ, ਜਿਵੇਂ ਹਿਮਾਲਿਆ ਪਰਬਤ ਲੜੀ ਦਾ ਹੁੰਦਾ ਉਸੇ ਤਰ੍ਹਾਂ ਦਾ। ਆਹ ਟੋਪੀਆਂ ਤੇ ਹੋਰ ਸਾਜੋ ਸਮਾਨ ਪਿਆ।
ਇੱਕ ਦਿਨ ਪਹਿਲਾਂ ਵੀ ਇੱਥੇ ਆ ਕੇ ਆਹ ਨਜ਼ਾਰਾ ਦੇਖਿਆ ਸੀਗਾ, ਉਤਲੀ ਸੜਕ ਤੇ ਖੜ੍ਹ ਕੇ ਦੇਖਿਆ ਸੀਗਾ। ਤੇ ਉਦੋਂ ਊਂ ਘੁੰਮਣ ਆਏ ਸੀ ਨੈਰੋਬੀ ਕਿਸੇ ਬਾਈ ਨਾਲ ਗੱਡੀ ਤੇ, ਤੇ ਹੁਣ ਸਾਈਕਲ ਤੇ ਆਪਾਂ ਇੱਥੋਂ ਦੀ ਲੰਘਦੇ ਹਾਂ।
Hello.
Hello. ਇੱਥੇ ਪਹਾੜ ਡਿੱਗਦੇ ਇੱਧਰੋਂ ਤਾਂ ਤੋਂ ਮਾੜਾ ਮੋਟਾ, ਤੇ ਆਹ ਇਹ ਨੋਚਾਂ ਬਣਦੇ ਆ ਜਿਵੇਂ ਉਧਰ ਆਪਾਂ ਦੇਖਦੇ ਹੁੰਦੇ ਆ ਅਕਸਰ ਹੀ। Facebook curio shop, Facebook toilet. <laughs> Hello brother.
How are you?
Fine, how are you?
Oh, very fine.
Good.
Cycle tour.
Yeah, cycle tour. What is this?
That is a pendant.
This is not real.
Yeah, no, it's a bone of a camel.
Okay, good.
Yes. And these are made of beads.
Yes.
The map of Kenya.
ਪਹਿਲਾਂ ਨਾ ਸ਼ੇਰ ਦਾ ਨਹੁੰ ਵੇਚਦੇ ਹੁੰਦੇ ਸੀਗੇ, ਪਰ ਉਹ ਪਾਬੰਦੀ ਕੀਤੀ ਹੋਈ ਹੈ ਸਰਕਾਰ ਨੇ, ਜੇ ਕੋਈ ਸ਼ੇਰ ਦਾ ਨਹੁੰ ਵੇਚਦਾ ਜਾਂ ਖਰੀਦਦਾ ਜਾਂ ਲਿਜਾਂਦਾ ਕਿਸੇ ਪਾਸੇ ਨੂੰ ਵੀ, ਏਅਰਪੋਰਟ ਤੇ ਫੜਿਆ ਜਾਂਦਾ ਤਾਂ ਉਹਦੀ ਵੱਡੀ ਸਜ਼ਾ ਹੁੰਦੀ ਆ। Thank you bro, I not need anything. You have coffee or tea here?
Yeah?
You have water? Drinking water?
No.
Maji?
No.
No? Okay. I will put this bottle in my bottle and you take this, okay?
Okay.
You visit Mumbai?
Bye. No, we know India because we like Indian's movie.
Oh, you watch Indian movie?
Yes.
Which is your favorite hero?
We have the movie that we watch in, but we talk with Kikuyu. The television come with our language.
You know Shah Rukh Khan?
Shahrukh Khan, yes, Shahrukh Khan.
Salman Khan?
Yes, Salman Khan, Salman Khan. Yes,
Okay. Salman Khan is your favorite?
yes,
You are married?
yes.
But your favorite hero is not married.
<laughs> And you are married?
Yeah?
You are married?
I am married.
How many children?
Yeah, yet one.
Yes?
One children yet.
One children, yes. So next time you are supported to come with them in Kenya.
Yeah. With family?
Yes, you come with your family in Kenya.
Yeah, sure. Why not?
So maybe you can come to see the beautiful country. So now you add 50.
Oh,
You add 50.
yes, 50.
Yes.
Good. Thank you. Take this.
Thank you very much.
Thank you, bro.
ਓਵਰਟੇਕਿੰਗ ਕਰਨ ਵਾਲੇ ਟਰੱਕ ਮੈਨੂੰ ਸੜਕ ਤੋਂ ਥੱਲੇ ਲਾਹ ਦਿੰਦੇ ਨੇ ਇੱਥੇ, ਤੇ ਮੁੜ ਕੇ ਮੈਂ ਥਾਂ ਜਿਹਾ ਭਾਲ ਕੇ ਦੁਬਾਰੇ ਮਸਾਂ ਚੜ੍ਹਦਾ ਉਹਦੇ ਉੱਤੇ, ਸੜਕ ਦੇ ਉੱਤੇ। ਤੇ ਇੱਥੇ ਆ ਦੂਜੇ ਬਾਂਦਰ ਤੁਰੇ ਫਿਰਦੇ ਜਿਹੜੇ ਉੱਧਰ ਜੰਗਲਾਂ 'ਚ ਦੇਖੇ ਸੀਗੇ, ਬੈਬੂਨਸ ਕਹਿੰਦੇ ਆ ਇਹਨਾਂ ਨੂੰ, ਵੱਡੇ ਵੱਡੇ ਮੂੰਹਾਂ ਵਾਲੇ। ਸਟ੍ਰਾਬੇਰੀਆਂ, ਇਹਨਾਂ ਦਾ ਜੂਸ ਨਿਕਲ ਕੇ ਥੱਲੇ ਡੁੱਲ ਗਿਆ ਲੀੜਿਆਂ 'ਚ। ਇੱਥੇ ਬਹਿ ਕੇ ਖਾਂਦੇ ਆ ਉੱਚੇ ਥਾਂ ਤੇ। ਦੁਪਹਿਰ ਦਾ ਵੇਲਾ, 3 ਵਜੇ ਨੇ। ਅੱਜ ਦਾ ਦਿਨ ਇਹਨਾਂ ਟਰੱਕਾਂ ਦੇ ਨਾਲ ਨਾਲ। Passion fruit. ਕਦੇ ਕਦੇ ਬਿਲਕੁਲ ਖਾਲੀ ਰਾਹ ਹੁੰਦੇ ਆ ਜਿੱਥੇ ਕੋਈ ਚਿੜੀ ਜਨੌਰ ਨਹੀਂ ਦਿਸਦਾ, ਤੇ ਕਦੇ ਕਦੇ ਇਹੋ ਜਿਹੇ ਰਾਹਾਂ ਦਾ ਹੁੰਦਾ ਇੱਥੇ ਵੇਹਲ ਨਹੀਂ ਹੈਗੀ। ਸੂਰਜ ਦੀਆਂ ਕਿਰਨਾਂ ਬੱਦਲਾਂ ਵਿੱਚ ਦੀ ਲੰਘ ਕੇ ਥੱਲੇ ਆਓ ਤੇ ਧੁੱਪ ਕਿਰਦੀ ਆ। ਉੱਥੇ ਧੁੱਪ ਦਿਸਦੀ ਆ ਤੇ ਬਾਕੀ ਸਾਰੇ ਕਿਤੇ ਛਾਂ, ਬੱਦਲਾਂ ਦਾ ਓਹਲਾ ਸੂਰਜ ਮੂਹਰੇ। ਆਹ ਜਿਹੜਾ ਨਗਰ ਖੇੜਾ, ਇਹਦਾ ਨਾਮ ਆ ਮਾਈ ਮਿਊ, ਇਹੋ ਜਿਹਾ ਨਾਮ ਆ। 5 ਕਿਲੋਮੀਟਰ ਬਾਕੀ ਆ ਇੱਥੇ। ਉਦੂੰ ਗਾਂਹ ਜਾ ਕੇ ਰੁਕਣ ਦੀ ਵਿਚਾਰ ਅੱਜ। ਨਵਾਸ਼ਾ ਪਤਾ ਨਹੀਂ ਅੱਜ ਪਹੁੰਚਾਂ ਕਿ ਨਹੀਂ, ਕੱਲ੍ਹ ਨੂੰ ਜਾਊਂਗਾ ਉੱਥੇ ਮੈਂ ਹੌਲੀ ਹੌਲੀ। ਫਿਲਹਾਲ ਅੱਜ ਇੱਥੇ ਰੁਕਾਂਗੇ। ਅੱਜ ਹਵਾ ਵੀ ਤੇਜ਼ ਵਗਦੀ ਆ, ਰਾਹ ਉਤਰਾਈ ਆ, ਇੱਥੇ ਮੈਨੂੰ ਕੋਈ ਸਮੱਸਿਆ ਨਹੀਂ, ਪਰ ਸਮੱਸਿਆ ਹੈ ਕਿ ਮੈਨੂੰ ਚਲਾਉਣ ਲਈ ਉਰਲਾ ਪਾਸਾ ਮਿਲਿਆ ਹੋਇਆ ਇਕੱਲਾ। ਟਾਇਰ ਪਤਲੇ ਹੋਣੇ ਕਰਕੇ ਸਾਈਕਲ ਬੈਲੈਂਸ ਉਹਦੇ ਮੁਕਾਬਲੇ ਪਹਿਲਾਂ ਨਾਲੋਂ ਘੱਟ ਬਣਦਾ। Hello brother, give me this ਛੱਲੀ. Yeah, you have lemon?
Yeah.
Lemon?
Lemon.
No lemon.
No, no, no lemon. No lemon. That is fresh.
Fresh.
Yeah, fresh.
Okay.
Yeah.
Good.
You burn it like this way.
ਇਹ ਨਾ ਛੱਲੀ ਨੂੰ ਮਚਾਉਂਦੇ ਨਹੀਂ। Yeah, thank you, thank you. Okay, it's okay.
Yeah.
It's okay. ਛੱਲੀ ਨੂੰ ਇਹ ਮਚਾਉਂਦੇ ਨਹੀਂ, ਬਸ ਐਂ ਰੱਖਦੇ ਆ। ਵਧੀਆ ਹੁੰਦਾ ਇਹ ਤਰੀਕਾ ਇਹ। Okay, enjoy. ਮੇਰੇ ਕੋਲ ਖਾਣ ਪੀਣ ਦਾ ਕੋਈ ਸਮਾਨ ਪਿਆ ਸੀ, ਮੈਂ ਉਹਨਾਂ ਬਾਈਆਂ ਨੂੰ ਦਿੱਤਾ। ਬਾਗੋ ਬਾਗ ਹੋ ਗਏ ਇਹਨੇ ਨਾਲ। ਛੱਲੀ ਲੈ ਕੇ ਮੂਹਰੇ ਭੱਜ ਗਏ ਮੇਰੇ। ਮੈਂ ਕਿਹਾ ਕੋਈ ਨਾ, ਮੈਂ ਤਾਂ ਬਹਿ ਕੇ ਖਾਣੀ ਹੈ ਵੀਰੇ, ਮੈਨੂੰ ਕੋਈ ਕਾਹਲ ਨਹੀਂ।
ਕਈ ਮਿੱਤਰਾਂ ਦਾ ਅਕਸਰ ਸਵਾਲ ਹੁੰਦਾ ਕਿ ਸਫ਼ਰ ਕਰਦਿਆਂ ਇਕੱਲਿਆਂ ਡਰ ਤਾਂ ਨਹੀਂ ਲੱਗਦਾ ਹੁੰਦਾ? ਮੈਂ ਉਹਨਾਂ ਨੂੰ ਦੱਸਦਾ ਕਿ ਡਰ ਵਾਲੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੁੰਦੀ। ਜਿਹੜਾ ਸਾਈਕਲ ਆ, ਸਾਈਕਲ ਨੂੰ ਇੱਕ ਵੇਖ ਕੇ ਅਗਲੇ ਨੂੰ ਐਂ ਹੁੰਦਾ, ਸਾਈਕਲ ਇੱਕ ਵਿਚਾਰਾ ਸਵਾਰੀ ਜਿਹੀ ਬਣ ਜਾਂਦੀ ਆ। ਅਗਲੇ ਨੂੰ ਲੱਗਦਾ ਵੀ ਸਾਈਕਲ ਤੇ ਆ ਯਾਰ ਇਹ ਤੋਂ ਕੀ ਆਪਾਂ ਲੁੱਟਾਂ ਖੋਵਾਂਗੇ। ਮੈਂ ਵਾਰੀ ਵਾਰੀ ਗੱਲ ਕਰਦਾ, ਕਿਤੇ ਨਾ ਕਿਤੇ ਕੋਈ ਉਹੋ ਜਿਹਾ ਵੀਰ ਭਰਾ ਮਿਲ ਵੀ ਸਕਦਾ, ਪਰ ਬਹੁਤੇ ਇਹੋ ਜਿਹੇ ਮਿਲਦੇ ਆ ਜਿਨ੍ਹਾਂ ਨੂੰ ਚਾਅ ਚੜ੍ਹ ਜਾਂਦਾ ਦੇਖ ਕੇ। ਇਹਨਾਂ ਦੀ ਆਪਾਂ ਪਹੁੰਚ 'ਚ ਹੁੰਨੇ ਆ ਤਾਂ ਕਰਕੇ। ਤੇ ਸਾਰਾ ਦਿਨ ਰੌਣਕ ਲੱਗੀ ਰਹਿੰਦੀ, ਕਿਤੇ ਇੱਥੇ ਬਹਿ ਗਏ, ਉੱਥੇ ਬਹਿ ਗਏ, ਰਾਹ 'ਚ ਕੋਈ ਮਿਲ ਗਿਆ, ਕਿਸੇ ਨੇ ਹੱਥ ਚੱਕਤਾ, ਅੰਗੂਠਾ ਚੱਕਤਾ, ਕਿਸੇ ਨੇ ਪਾਣੀ ਧਾਣੀ ਪੁੱਛ ਲਿਆ। ਤਾਂ ਕਰਕੇ ਡਰ ਡੁਰ ਵਾਲੀ ਕੋਈ ਗੱਲ ਨਹੀਂ ਹੁੰਦੀ। ਡਰ ਵੀ ਅਸਲ 'ਚ ਉਦੋਂ ਬੰਦੇ 'ਚ ਆਉਂਦਾ ਜਦੋਂ ਆਪਾਂ ਓਵਰ ਥਿੰਕਿੰਗ ਕਰਨ ਲੱਗ ਪੈਂਦੇ ਵੀ ਐਂ ਨਾ ਹੋ ਜੇ, ਐਂ ਨਾ ਹੋ ਜੇ, ਤੇ ਤਾਂ ਉਦੋਂ ਚੱਕਰ ਪੈਂਦਾ। ਵੈਸੇ ਕੋਈ ਗੱਲਬਾਤ ਨਹੀਂ ਹੁੰਦੀ। ਉਹ ਛੱਲੀਆਂ ਵਾਲਾ ਵੀਰ, ਉਹ ਰੇਸਾਂ ਲਾਉਂਦੇ ਆ, ਫਿਰ ਜਾ ਕੇ ਇਹ ਵੇਚਦੇ ਆ। ਇੱਧਰ ਨੂੰ ਟਰੱਕ ਰਿੜਦੇ ਜਾਂਦੇ ਆ, ਉਹ ਰੋਕਦੇ ਵੀ ਨਹੀਂ, ਉਹ ਭੱਜੇ ਜਾਂਦੇ ਨੂੰ ਉਹਨੇ ਫੜਾ ਦੇਣੀ ਆ। How much? 50? 100? 1 minute. You have change?
Yeah.
Please give me change, brother.
Yeah. How much?
I have 1000. Thank you. ਇੱਥੇ ਵੱਡੇ ਤੋਂ ਵੱਡਾ ਨੋਟ 1000 ਦਾ ਚੱਲਦਾ।
That's it.
ਜਿਵੇਂ ਤੰਜ਼ਾਨੀਆ ਵਿੱਚ ਵੱਡਾ ਨੋਟ 10,000 ਦਾ ਸੀ, ਇੱਥੇ 1000 ਦਾ। ਜਿਵੇਂ ਆਪਣਾ 35,000 ਰੁਪਈਆ ਤੇ ਇੱਧਰ ਉਹ 50,000 ਰੁਪਈਆ ਬਣ ਜਾਂਦਾ ਇਹ ਦੇਸ਼ ਦਾ। You have change?
Yeah. Thank you. It's okay.
Please give me.
It's okay. Okay, no problem.
ਆਓ ਨੰਬਰਦਾਰ ਆ। No problem, bro.
No, no problem. Yeah, we are friends.
Yes. Friends, friends, lot of friends.
Yeah, friends.
Okay,
All right.
give me 800. 800.
Yeah.
Okay.
Yeah, okay.
ਇਹਨਾਂ ਨਾ ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਮੰਗਣ ਦਾ ਹੈਗਾ ਮਾਹੌਲ। ਕੋਈ ਵੀ ਆ ਵੈਲ ਸੂਟਡ ਬੂਟਡ ਜਿਹਾ ਹੁੰਦਾ, ਉਹ ਵੀ ਮੰਗ ਲੈਂਦਾ। ਇਹ ਕਹਿੰਦੇ ਸਾਡੀ ਕ੍ਰਿਸਮਸ ਆ। ਮੈਂ 1000 ਦਾ ਨੋਟ ਤਾਂ ਮੈਂ ਟੁੱਟਾ ਹੈ ਨਹੀਂ ਸੀ, ਤਾਂ ਕਰਕੇ ਇਹਨੂੰ ਇਹ ਵੀ ਚੱਲ 100 ਰੁਪਈਆ ਸਾਨੂੰ ਦੇ ਕੇ ਜਾਵੇ। ਤੇ ਇਹ ਮੰਗਦੇ ਕੀ ਕਹਿ ਕੇ ਹੁੰਦੇ ਆ ਵੀ ਸੋਡਾ ਪੀਣਾ ਅਸੀਂ, ਕੋਕਾ ਕੋਲਾ ਪੀਂਦੇ ਜਾਂ ਕੁਝ ਵੀ। 500, 600, 700, 800। Okay.
500.
Okay, no problem, bro, no problem, it's okay.
Okay, it's okay. Thank you.
Thank you, thank you.
Thank you.
ਛੱਲੀ ਇਹਨਾਂ ਦੀ ਪੂਰੀ ਪੱਕੀ ਨਹੀਂ ਹੁੰਦੀ, ਅੱਧੀ ਜਿਹੀ ਹੁੰਦੀ ਆ। ਮਾਸ ਵੀ ਅੱਧ ਅੱਧ ਵਿਚਾਲਾ ਜਿਹਾ ਕਰਕੇ ਖਾਂਦੇ ਆ, ਤੇ ਉਸੇ ਤਰ੍ਹਾਂ ਦੀਆਂ ਛੱਲੀਆਂ ਇਹਨਾਂ ਦੀਆਂ। Okay bro.
Yeah, okay.
All right.
Good.
Thank you, thank you, thank you.
Yeah.
Thank you. Be blessed and have a good journey.
Okay ਜਨਾਬ,
Have a good journey.
Good journey.
good journey.
Yes, sir.
Yeah, good journey.
Have a good journey.
You need more chocolate?
Yeah.
Yes.
Yeah.
Two chocolate for you.
Thank you for chocolate.
ਇਹ ਨਗਰ ਖੇੜਾ ਆਇਆ ਮਾਯੂ ਮਯੂ। ਤੇ ਜਿਵੇਂ ਪਹਿਲਾਂ ਗੱਲ ਕਰਦੇ ਸੀ, ਯੁਗਾਂਡਾ ਜਾਣ ਵਾਲੇ ਸਾਰੇ ਟਰੱਕ ਇੱਥੋਂ ਲੰਘਦੇ ਆ, ਤਾਂ ਕਰਕੇ ਇੱਥੇ ਆਲੇ ਦੁਆਲੇ ਵਰਕਸ਼ਾਪਸ ਬਣੀਆਂ ਹੋਈਆਂ ਨੇ। ਤੇ ਇੱਥੇ ਕੋਈ 10 ਮਿੰਟ ਬਹਿ ਕੇ ਕੋਈ ਕੌਫੀ ਪੀ ਕੇ ਫਿਰ ਗਾਂਹ ਨੂੰ ਵਧਾਂਗੇ। ਸਮਾਂ ਆਥਣ ਦੇ 4 ਹੋ ਗਏ, ਘੰਟਾ ਕੁ ਹੋਰ ਚਲਾ ਕੇ ਕਿਸੇ ਟਿਕਾਣੇ ਤੇ ਆਪਾਂ ਚਾਨਣੇ ਚਾਨਣੇ ਟਿਕ ਜਾਂਗੇ। Danger petroleum. Kenya ਦੇ ਇਹਨਾਂ ਰਾਵਾਂ ਤੇ ਰੌਣਕਾਂ ਪੂਰੀਆਂ ਨੇ। ਇੱਧਰ ਲੋਕਾਂ ਦਾ ਬਹੁਤ ਆਉਣ ਜਾਣ ਆ, ਤਾਂ ਕਰਕੇ ਰਾਹ 'ਤੇ ਵਿਹਲ ਨਹੀਂ ਮਿਲਦੀ। ਜਾਵਾ ਹਾਊਸ, ਕੌਫੀ ਇੱਥੇ ਮਿਲ ਜਾਂਦੀ ਆ। ਕੌਫੀ ਪੀਵਾਂਗੇ ਤੇ ਮਾੜਾ ਮੋਟਾ ਕੁਝ ਖਾ ਕੇ ਫਿਰ ਗਾਂਹ ਨੂੰ ਵਧਾਂਗੇ।
They put me sugar.
No sugar, you put sugar?
No, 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 no.
But good, no sugar. Thank you, thank you, bro. ਮੈਂ ਉਹਨਾਂ ਨੂੰ ਪੁੱਛਿਆ ਵੀ ਆਪਦੀ ਰੋਟੀ ਕੱਢ ਕੇ ਇੱਥੇ ਖਾ ਸਕਦਾ? ਕਹਿੰਦੇ no problem. Distribute all, okay? ਵੰਡ ਲਿਓ ਇਹਨੂੰ ਔਰ ਡਿਸਟ੍ਰੀਬਿਊਟ। ਢਲਦੇ ਦਿਨ ਨਾਲ ਆਲਾ ਦੁਆਲਾ ਹੋਰ ਸੋਹਣਾ ਸੋਹਣਾ ਹੋਣਾ ਸ਼ੁਰੂ ਹੋ ਜਾਂਦਾ। ਨਵਾਸ਼ਾ ਤੋਂ 36 ਕਿਲੋਮੀਟਰ ਦੂਰ ਉਹ ਨਵਾਸ਼ਾ ਦਾ ਬੋਰਡ ਲੱਗਾ ਹੋਇਆ। ਸੜਕ ਇਹ ਸਿੱਧੀ ਆ, ਉੱਚੀ ਨੀਵੀਂ ਆ, ਜਿਹੋ ਜਿਹੀ ਅਕਸਰ ਇਹਨਾਂ ਥਾਵਾਂ ਤੇ ਹੁੰਦੀ ਆ। ਸੋਹਣਾ ਬਣ ਜਾਂਦਾ ਸ਼ਾਮ ਨੂੰ ਮਾਹੌਲ, ਹੋਰ ਵੀ ਸੋਹਣਾ ਬਣ ਜਾਂਦਾ। ਠੰਡੀ ਠੰਡੀ ਹਵਾ ਰੌਂਕਦੀ ਆ। ਆਥਣ ਦੇ ਵੇਲੇ ਇੱਥੇ ਆਲੇ ਦੁਆਲੇ ਨੂੰ ਖੜ ਕੇ ਦੇਖਣ ਵਾਲਾ ਬਣਦਾ ਮਾਹੌਲ। ਆਹ ਉਧਰਲੇ ਪਾਸੇ ਉੱਚੇ ਪਹਾੜ ਨੇ ਤੇ ਉਹਨਾਂ ਸੜਕ, ਉਹ ਪਹਾੜਾਂ ਦੇ ਉੱਤੇ ਦੂਜੀ ਸੜਕ ਆ ਜਿਹੜੀ ਇੱਕ ਹੋਰ ਹਾਈਵੇ ਕੱਢਿਆ ਹੋਇਆ। ਬੱਦਲ, ਅਸਮਾਨ, ਘਾਹ, ਦਰਖਤ, ਪਹਾੜ, everything is beautiful here. ਤੇ ਇਧਰਲੇ ਪਾਸੇ ਸੂਰਜ ਵੀਰ ਜੀ। ਨਿਵਾਸ਼ਾ ਦਾ ਇਲਾਕਾ ਇਹ ਸਾਰਾ ਬਹੁਤ ਸੋਹਣਾ ਇਲਾਕਾ ਤੇ ਇੱਧਰ ਥੋੜਾ ਥੋੜਾ ਖੁੱਲਾ ਡੁੱਲਾ ਵੀ ਆ, ਪਿਛਲੇ ਦੇ ਮੁਕਾਬਲੇ ਭੀੜ ਘੱਟ ਆ। ਉਹ ਸੜਕ ਦਿਸਦੀ ਆ ਜਿਸ ਸੜਕ ਤੋਂ ਮੈਂ ਇੱਧਰ ਨੂੰ ਆਇਆ। ਢਲਦੇ ਸੂਰਜ ਨਾਲ ਇਧਰਲੇ ਪਾਸੇ ਬਾਣਾਂ 'ਚ ਕੀ ਦਿਸਦਾ? ਕੱਲਾ ਘਾਹ ਦਿਸਦਾ। ਤੇ ਘਾਹ ਬੜਾ ਸੋਹਣਾ ਐ ਜੇ ਲੱਗਦਾ ਜਿਵੇਂ ਬੀਜਿਆ ਹੁੰਦਾ। ਇਹ ਵੀ ਨਹੀਂ ਪਤਾ ਕੋਈ ਪਸ਼ੂਆਂ ਵਾਸਤੇ ਕੋਈ ਬੀਜਿਆ ਹੋਵੇ ਜਾਂ ਕਿਵੇਂ ਆ। ਇਧਰਲੇ ਪਾਸੇ ਹੁਣ ਜਿਵੇਂ ਜਿਵੇਂ ਜਾਵਾਂਗੇ ਖੇਤੀ ਵਧੂਗੀ ਤੇ ਤਾਂ ਕਰਕੇ ਹਰਿਆਲੀ ਆਪਾਂ ਨੂੰ ਬਾਹਲੀ ਦਿਸਦੀ ਹੈ ਇੱਧਰ। ਥਾਵਾਂ ਖੁੱਲੀਆਂ ਨੇ, ਸੋਹਣੀਆਂ ਵੀ ਆ, ਪਰ ਆਪਾਂ ਇੱਥੇ ਐ ਖੁੱਲੀ ਕੈਂਪਿੰਗ ਨਹੀਂ ਕਰ ਸਕਦੇ ਜਿਵੇਂ ਅਰਬ ਦੇਸ਼ਾਂ ਵਿੱਚ ਕਰ ਲੈਂਦੇ ਆ। ਅਰਬ ਦੇਸ਼ਾਂ 'ਚ ਸੇਫਟੀ ਬਾਹਲੀ ਆ ਕਿਉਂਕਿ ਉੱਥੇ ਲੋਕ ਪਹਿਲਾਂ ਹੀ ਰੱਜੇ ਪੁੱਜੇ ਆ, ਉਹਨਾਂ ਕੋਲ ਪੈਸਾ ਬਥੇਰਾ ਤੇ ਉੱਥੇ ਚੋਰੀ ਚਕਾਰੀ ਦਾ ਡਰ ਨਹੀਂ ਹੁੰਦਾ। ਇੱਥੇ ਜਿੱਥੇ ਥਾਂ ਥਾਂ ਤੇ ਆਪਣੇ ਤੋਂ ਪੈਸੇ ਮੰਗਦੇ ਨੇ, ਉੱਥੇ ਆਪਾਂ ਇੰਨੇ ਅਵੇਸਲੇ ਹੋ ਕੇ ਟੈਂਟ ਨਹੀਂ ਬਾਹਰ ਲਾ ਸਕਦੇ। ਤੇ ਜਿੱਥੇ ਜਾਵਾਂਗੇ ਕੱਲ੍ਹ, ਜਿੱਥੇ ਥਾਂ ਤੇ ਪਹੁੰਚਾਂਗੇ, ਉਹ ਖਾਸ ਕੈਂਪਿੰਗ ਸਾਈਟ ਹੀ ਆ, ਉੱਥੇ ਕੈਂਪਿੰਗ ਕਰਨ ਲਈ ਲੋਕ ਜਾਂਦੇ ਨੇ।
ਲੰਮੇ ਹੁੰਦੇ ਪਰਛਾਵਾਂ ਤੋਂ ਪਤਾ ਲੱਗਦਾ ਵੀ ਆਥਣ ਦਾ ਸਮਾਂ ਵਾਹਵਾ ਹੋ ਗਿਆ। 6 ਵੱਜ ਗਏ, ਸੂਰਜ ਛਪਾ ਤੇ ਆ। ਇੱਥੇ ਇੱਕ ਜਗ੍ਹਾ ਬਣੀ ਹੋਈ ਹੈ ਰਾਹ ਦੇ ਵਿੱਚ ਤੇ ਇੱਥੇ ਲਿਖਿਆ ਹੋਇਆ ਸੀਗਾ ਵੀ ਤੁਸੀਂ ਇੱਥੇ ਨਹਾ ਸਕਦੇ ਹੋ। ਫਿਰ ਮੈਂ ਇਹ ਸੋਚਿਆ ਵੀ ਜੇ ਇੱਥੇ ਨਹਾਉਣ ਦੀ ਥਾਂ ਤਾਂ ਫਿਰ ਇੱਥੇ ਰਹਿਣ ਦੀ ਥਾਂ ਵੀ ਹੋ ਸਕਦੀ ਆ। ਆਹ ਬੇਲੀ ਖੜ੍ਹੇ ਸੀ, ਮੈਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਹਾਂ, ਤੁਸੀਂ ਇੱਥੇ ਅਸੀਂ ਕਮਰਾ ਦਿੰਦੇ ਹਾਂ 500 ਸ਼ਿਲਿੰਗ ਦੇ ਵਿੱਚ। ਇੱਥੋਂ ਦੇ 500, ਆਪਣੇ ਇੰਡੀਆ ਦਾ ਰੱਖ ਲਈਏ ਵੀ 350 ਰੁਪਈਆ ਲੈਂਦੇ ਆ ਤੇ ਆਪਾਂ ਇੱਥੇ ਇਹਨਾਂ ਥਾਵਾਂ 'ਤੇ ਰਹਿ ਸਕਦੇ ਹਾਂ। ਜ਼ਿਆਦਾਤਰ ਇਹ ਟਰੱਕਾਂ ਵਾਲਿਆਂ ਵਾਸਤੇ ਆ, ਟਰੱਕ ਰੁਕਦੇ ਆ ਤੇ ਉਹ ਆਪਦਾ ਇੱਥੇ ਰਹਿੰਦੇ ਆ। Hello, how are you?
How are you? <laughs> Fine.
Good. Hello bro. Thank you, thank you. This a good place.
You're welcome.
Okay, thank you.
Yeah.
ਟਰੱਕਾਂ ਦਾ ਇਹ ਪੂਰੇ ਵੱਡਾ ਯਾਰਡ ਆ। ਇਹਨਾਂ ਦੇਸ਼ਾਂ ਨੇ ਪੂਰੀਆਂ ਸਹੂਲਤਾਂ ਬਣਾਈਆਂ ਹੋਈਆਂ ਨੇ ਲੋਕਾਂ ਵਾਸਤੇ, ਆਪਦੇ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ, ਵੀ ਭਾਈ ਜੇ ਟਰੱਕ ਚਲਾਉਣੇ ਤਾਂ ਤੁਹਾਨੂੰ ਰਾਹ ਦੇ ਵਿੱਚ ਅਸੀਂ ਬਹਿਣ ਪੈਣ ਨੂੰ ਟਿਕਾਣੇ ਵੀ ਬਣਾ ਕੇ ਦਿੰਦੇ ਹਾਂ। ਦੁਬਈ ਦੇ ਵਿੱਚ ਇਹ ਚੀਜ਼ਾਂ ਬਹੁਤ ਨੇ। ਦੁਬਈ ਦੇ ਵਿੱਚ ਪੈਟਰੋਲ ਸਟੇਸ਼ਨਾਂ 'ਤੇ ਬਹੁਤ ਵੱਡੇ ਵੱਡੇ ਬਣੇ ਹੁੰਦੇ ਆ, ਨਹਾਉਣ ਨੂੰ, ਰਹਿਣ ਨੂੰ, ਸਾਰਾ ਕੁਛ। ਜਿਹੜੇ ਆ ਕੰਟੇਨਰ ਨੇ, ਇਹਨਾਂ ਦੇ ਵਿੱਚ ਆਪਾਂ ਇੱਥੇ ਰਹਿ ਸਕਦੇ ਹਾਂ, ਇਹਨਾਂ ਕੰਟੇਨਰਾਂ ਦੇ ਵਿੱਚ। ਆਹ ਕੰਟੇਨਰ ਨੇ, ਇੱਕ ਕੰਟੇਨਰ ਦੇ ਵਿੱਚ ਇੱਕ ਰਖਣੇ 'ਚ ਇੱਕ ਜਣਾ ਸੌਂ ਜਾਂਦਾ। ਕਈਆਂ 'ਚ ਦੋ ਦੋ ਵੀ ਲਿਖੇ ਆ, ਟੂ ਮੈਨ ਸਲੀਪਰ ਵੀ ਆ। ਆਹ ਸਾਹਮਣੇ ਰੈਸਟੋਰੈਂਟ ਆ, ਇੱਥੇ ਤੁਸੀਂ ਖਾ ਪੀ ਸਕਦੇ ਹੋ। ਤੇ ਬਾਥਰੂਮ ਆ ਜਿਹੜਾ ਕਹਿੰਦਾ ਉਹ ਖਰਾਬ ਆ, ਪਾਣੀ ਪੂਣੀ ਹੈ ਨਹੀਂ, ਨਹਾਉਣ ਧੋਣ ਲਈ ਥੋੜ੍ਹਾ ਜਿਹਾ ਦੂਰ ਜਾਣਾ ਪਊਗਾ। ਇੱਕ ਬੈੱਡ ਖਰਾਬ ਹੋਇਆ, ਏਸੀ, ਟੁੱਟੀਆਂ ਹੋਈਆਂ ਤਾਕੀਆਂ ਤੇ ਓਕੇ ਰਿਪੋਰਟ ਬਹੁਤ ਸ਼ਾਨਦਾਰ। ਸਹੂਲਤਾਂ ਹੋਰ ਵੀ ਦਿੱਤੀਆਂ ਹੋਈਆਂ ਨੇ। ਆਹ ਪਤਾ ਨਹੀਂ ਕੀ ਆ, ਆਹ ਫਰਿੱਜ ਰੱਖੀ ਹੋਈ ਆ, ਅਲਮਾਰੀ ਰੱਖੀ ਹੋਈ ਆ ਤੇ ਬਾਕੀ ਸਮਾਨ ਇੱਥੇ ਖਰਾਬ ਹੀ ਆ, ਪਾਣੀ ਪੂਣੀ ਹੈ ਨਹੀਂ। ਚਾਬੀ ਪਤਾ ਨਹੀਂ ਇਹਦੇ ਨਾਲ ਹੈਗੀ ਕਿ ਨਹੀਂ, ਕਹਿੰਦਾ ਅਸੀਂ ਚਾਬੀ ਦੇਵਾਂਗੇ। ਨਹੀਂ ਯਾਰ। ਅੱਜ ਦਾ ਟਿਕਾਣਾ ਆਪਣਾ ਇਸ ਸ਼ਾਨਦਾਰ ਜਗ੍ਹਾ ਤੇ, ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਕੱਲ੍ਹ ਨਵਾਸ਼ਾ ਝੀਲ ਤੇ ਪਹੁੰਚਾਂਗੇ। ਇੱਧਰਲਾ ਇਲਾਕਾ ਸਾਰਾ ਬਹੁਤ ਸੋਹਣਾ ਇਲਾਕਾ ਇਹ, ਤੁਸੀਂ ਵੀਡੀਓ ਦੇਖੀ ਅੱਜ ਵਾਲੀ। ਤੇ ਰਾਹ ਦੇ ਵਿੱਚ ਮੈਨੂੰ ਪੁਲਿਸ ਵਾਲੇ ਬਹੁਤ ਮਿਲਦੇ ਨੇ, ਥਾਂ ਥਾਂ ਤੇ ਨਾਕੇ ਲਾਏ ਹੁੰਦੇ ਨੇ, ਵਧੀਆ ਬੁਲਾਉਂਦੇ ਆ ਉਹ। ਤੰਜ਼ਾਨੀਆ, ਕੀਨੀਆ, ਇਥੋਪੀਆ, ਜਿੱਥੇ ਵੀ ਮੈਂ ਹੁਣ ਤੱਕ ਸਫ਼ਰ ਕੀਤਾ, ਪੁਲਿਸ ਵਾਲੇ ਨੇ ਮੈਨੂੰ ਕੋਈ ਪਰੇਸ਼ਾਨੀ ਨਹੀਂ ਦਿੱਤੀ, ਵਧੀਆ ਬੁਲਾਉਂਦੇ ਆ ਤੇ ਬਹਿ ਵੀ ਜਾਂਦੇ, ਗੱਲਾਂ ਬਾਤਾਂ ਕਰ ਲੈਂਦੇ, ਪਰ ਉਹਨਾਂ ਨਾਲ ਆਪਾਂ ਵੀਡੀਓ ਫੋਟੋ ਨਹੀਂ ਖਿੱਚਦੇ ਕਿਉਂਕਿ ਉਹਨਾਂ ਨੂੰ ਮਨਾਹੀ ਹੁੰਦੀ ਹੈ, ਪੁਲਿਸ ਨੂੰ ਜਾਂ ਫੌਜ ਨੂੰ, ਕਿਤੇ ਵੀ ਹੁੰਦੀ ਆ। ਤੇ ਪਰ ਸੋਹਣਾ ਰਹਿੰਦਾ ਕੰਮ। ਕਾਲਾ ਸਿੰਘ ਕਹਿ ਕੇ ਮੈਨੂੰ ਬੁਲਾਉਂਦੇ ਨੇ ਇਹ। ਜਿਹੜੀ ਆ ਮੈਂ ਫੋਟੋ ਨੱਥੀ ਕੀਤੀ ਹੋਈ ਹੈ ਨਾਲ, ਇਹ ਕਾਲਾ ਸਿੰਘ ਹੋਣਾਂ ਦੀ ਫੋਟੋ ਆ। ਤੇ ਕਾਲਾ ਸਿੰਘ 1894 ਦੇ ਵਿੱਚ ਇਸ ਦੇਸ਼ ਦੇ ਵਿੱਚ ਆਏ ਸੀ। ਮੈਂ ਦੁਬਾਰੇ ਇਹ ਗੱਲ ਨੂੰ ਦੱਸਦਾ। ਤੇ ਮਸਾਈ ਕਬੀਲੇ ਦੇ ਲੋਕਾਂ ਨਾਲ ਜਦੋਂ ਉਹਨਾਂ ਦੀ ਪਹਿਲੀ ਵਾਰੀ ਮੁਲਾਕਾਤ ਹੋਈ ਤਾਂ ਉਹਨਾਂ ਨੇ ਆਪਦੇ ਆਪ ਨੂੰ ਇੰਟਰੋਡਿਊਸ ਕੀਤਾ ਕਿ ਮੇਰਾ ਨਾਮ ਕਾਲਾ ਸਿੰਘ ਆ। ਤੇ ਮਸਾਈ ਕਬੀਲਿਆਂ ਨੂੰ ਲੱਗਿਆ ਵੀ ਇਹ ਵੀ ਖਣੀ ਇੱਕ ਕਬੀਲਾ ਹੁੰਦਾ ਕਾਲਾ ਸਿੰਘ ਆ। ਤਾਂ ਕਰਕੇ ਜਿੰਨੇ ਵੀ ਪੱਗ ਵਾਲੇ ਬੰਦੇ ਇਹਨਾਂ ਦੇਸ਼ਾਂ ਦੇ ਵਿੱਚ ਰਹਿੰਦੇ ਨੇ ਅਫਰੀਕਾ 'ਚ, ਤਾਂ ਉਹਨਾਂ ਨੂੰ ਕਾਲੇ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ। ਸੋਹਣੀ ਗੱਲ ਆ ਇੱਕ, ਚਲੋ ਇੱਕ ਪਛਾਣ ਮਿਲੀ ਹੋਈ ਆ। ਤੇ ਵੈਸੇ ਵੀ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਜਿਹੜੇ ਏਸ਼ੀਅਨ ਲੋਕ ਰਹਿੰਦੇ ਆ, ਪੰਜਾਬੀ ਕੁਝ ਵੀ ਆ, ਏਸ਼ੀਅਨ 44th 44ਵੀਂ ਟਰਾਈਬ ਆ ਇਸ ਦੇਸ਼ ਦੀ, ਕਬੀਲੇ ਵਜੋਂ ਉਹ ਇੱਥੇ ਰਜਿਸਟਰਡ ਨੇ। ਤੇ ਇਹ ਗੱਲਾਂ ਬਾਤਾਂ ਨੇ। ਬਾਕੀ ਬਹੁਤ ਸਾਰੇ ਮੈਨੂੰ ਮਿੱਤਰ ਪੁੱਛਦੇ ਹੁੰਦੇ ਆ, ਬਾਈ ਇਹਨਾਂ ਦੇਸ਼ਾਂ 'ਚ ਜ਼ਮੀਨ ਖਰੀਦ ਸਕਦੇ ਆ ਜਾਂ ਕਿਵੇਂ ਖਰੀਦ ਸਕਦੇ ਆ? ਮੈਂ ਉਹਨਾਂ ਨੂੰ ਦੱਸਦਾ ਕਿ ਜ਼ਮੀਨ ਇੱਥੇ ਐਵੇਂ ਖਰੀਦੀ ਨਹੀਂ ਜਾਂਦੀ। ਜ਼ਮੀਨ ਇੱਥੇ ਵੀ ਲੀਜ਼ 'ਤੇ ਮਿਲਦੀ ਆ, ਠੇਕੇ 'ਤੇ ਮਿਲਦੀ ਆ। ਸਰਕਾਰ 33 ਸਾਲਾਂ, 99 ਸਾਲਾਂ ਠੇਕੇ 'ਤੇ ਦਿੰਦੀ ਆ ਤੇ ਉਵੇਂ ਚੱਲਦੇ ਹੁੰਦੇ ਆ ਕੰਮ। ਬਾਕੀ ਹੋਰ ਜਾਣਕਾਰੀਆਂ ਜਿੱਥੋਂ ਆਪਾਂ ਮਿੱਤਰਾਂ ਨੂੰ ਮਿਲਦੇ ਹਾਂ, ਬਹਿੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਤਾਂ ਉਹਦਾ ਨਿਚੋੜ ਜਿਹਾ ਹੁੰਦਾ ਜਿਹੜਾ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਤੇ ਤੁਸੀਂ ਉਹਨਾਂ ਨੂੰ ਟੱਬਰਾਂ ਨਾਲ ਬਹਿ ਕੇ ਸੁਣਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਅੱਧਾ ਪੌਣਾ ਘੰਟਾ ਦਿੰਦੇ ਹੋ ਤਾਂ ਇਹਦੇ ਲਈ ਤੁਹਾਡਾ ਸ਼ੁਕਰਗੁਜ਼ਾਰ ਆ ਬਾਈ ਮੈਂ। ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਕੱਲ੍ਹ ਦੀ ਵੀਡੀਓ ਨਾਲ, ਨਵੇਂ ਰਾਹ, ਨਵੇਂ ਸਫ਼ਰ, ਨਵੇਂ ਲੋਕ, ਨਵੇਂ ਇਲਾਕੇ, ਨਵੇਂ ਨਵੇਂ ਦੇਸ਼। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਕਮੈਂਟ ਜ਼ਰੂਰ ਕਰਿਓ, ਤੁਹਾਡੇ ਸਾਰਿਆਂ ਦੇ ਮੈਂ ਕਮੈਂਟ ਪੜ੍ਹਦਾ ਹੁੰਦਾ, ਬਹੁਤ ਵਧੀਆ ਸੁਨੇਹੇ ਭੇਜਦੇ ਹੋ ਤੁਸੀਂ ਲਿਖ ਲਿਖ ਕੇ। ਕੁੜੀਆਂ ਬਹੁਤ ਭੇਜਦੀਆਂ ਕਿ ਅਸੀਂ ਆਪਦੇ ਘਰ ਵਾਲਿਆਂ ਨਾਲ ਬਹਿ ਕੇ ਦੇਖਦੀਆਂ, ਅਸੀਂ ਆਪਦੇ ਪਰਿਵਾਰ ਨਾਲ ਬਹਿ ਕੇ ਦੇਖਦੀਆਂ। ਬਹੁਤ ਸਾਰੇ ਵੀਰ ਭਰਾ ਮੈਸੇਜ ਭੇਜਦੇ ਨੇ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Lots of love and respect.